ਫੇਰ Guru Angad Dev ਮਹਾਰਾਜ ਦਾ ਜੀਵਨ ਪੜ੍ਹੋ ਕਿ 28 ਸਾਲ ਦੀ ਉਮਰ ਸੀ Bhai Lehna Ji ਦੀ, ਜਦੋਂ ਪਹਿਲੀ ਵਾਰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੂੰ ਉਹ ਮਿਲਦੇ ਨੇ। ਤੇ ਬਾਬੇ ਨਾਨਕ ਦੀ ਉਮਰ ਸੀ ਉਦੋਂ 62 ਸਾਲ, ਤੇ ਆਪਣੇ ਖੇਤਾਂ ਦੇ ਵਿੱਚੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨਦੀਨ ਕੱਢ ਰਹੇ ਸਨ। ਹੁਣ ਆਪਾਂ ਜਿਹੜੇ ਲੋਕ ਜ਼ਿਮੀਂਦਾਰਾ ਕਰਦੇ ਉਹਨਾਂ ਨੂੰ ਪਤਾ ਹੈ ਕਿ ਆਪਣੀ ਜ਼ਮੀਨ ਦੇ ਵਿੱਚੋਂ ਜਦੋਂ ਨਦੀਨ ਕੱਢੀਦਾ ਹੈ ਤੇ ਨੀਵੇਂ ਲੱਕ ਹੋ ਕੇ ਕੱਢੀਦਾ ਹੈ, ਆ ਜਿਹੜਾ ਮੁਖੜਾ ਹੈ ਧਰਤੀ ਵੱਲ ਨੂੰ ਹੁੰਦਾ ਹੈ। ਤੇ ਘੋੜੀ ਤੇ ਚੜ੍ਹੇ ਭਾਈ ਲਹਿਣੇ ਨੇ ਕਿਹਾ, ਕਹਿੰਦਾ ਬਾਬਾ ਇੱਥੇ ਨਾਨਕ ਦੀ ਧਰਮਸ਼ਾਲ ਕਿੱਥੇ ਹੈ? ਤੇ ਗੁਰੂ ਨਾਨਕ ਸਾਹਿਬ ਨੇ ਆਪਣਾ ਚੰਦ ਵਰਗਾ ਮੁਖੜਾ ਉੱਪਰ ਚੁੱਕਿਆ ਤੇ ਕਹਿਣ ਲੱਗੇ, ਜਵਾਨਾ, ਸ਼ਬਦ ਜਵਾਨਾ ਵਰਤਿਆ, ਕਹਿੰਦੇ ਜਵਾਨਾ ਰਾਹ ਹੀ ਪੁੱਛਦਾ ਜਾਂ ਮੰਜ਼ਿਲ ਤੇ ਜਾਣਾ ਹੈ? ਹੱਥ ਜੋੜ ਕੇ ਕਹਿੰਦਾ ਬਾਬਾ ਮੈਂ ਤੇਰੀ ਗੱਲ ਸਮਝ ਨਹੀਂ ਸਕਿਆ। ਮਹਾਰਾਜ ਕਹਿਣ ਲੱਗੇ ਵੀ ਇਸ ਧਰਤੀ ਦੇ ਉੱਤੇ ਦੋ ਤਰ੍ਹਾਂ ਦੇ ਵਿਅਕਤੀ ਹੁੰਦੇ ਨੇ। ਇੱਕ ਉਹ ਨੇ ਜਿਹੜੇ ਸਾਰੀ ਉਮਰ ਧਰਮ ਕਰਮ ਦੀਆਂ ਗੱਲਾਂ ਬਹੁਤ ਕਰਦੇ ਨੇ, ਵਾਦ ਵਿਵਾਦ ਵੀ ਬੜਾ ਕਰਦੇ ਨੇ, ਸਵਾਲ ਜਵਾਬ ਬੜੇ ਕਰਦੇ ਨੇ, ਪਰ ਉਹ ਧਰਮ ਨੂੰ ਮਾਣ ਨਹੀਂ ਸਕੇ, ਉਹ ਮੰਜ਼ਿਲ ਤੇ ਨਹੀਂ ਪਹੁੰਚ ਸਕੇ, ਉਹ ਗੱਲਾਂ ਤੱਕ ਸੀਮਤ ਰਹੇ, ਮੂੰਹ ਤੱਕ ਸੀਮਤ ਰਹੇ। ਤੇ ਮਹਾਰਾਜ ਕਹਿੰਦੇ ਇੱਕ ਉਹ ਨੇ ਜਿਹੜੇ ਬੋਲਦੇ ਘੱਟ ਨੇ ਪਰ ਚੁੱਪ ਚਪੀਤੇ ਆਪਣੀ ਮੰਜ਼ਿਲ ਤੇ ਪਹੁੰਚ ਜਾਂਦੇ ਨੇ। ਤੇ 28 ਸਾਲ ਦਾ ਨੌਜਵਾਨ ਗੱਭਰੂ ਭਾਈ ਲਹਿਣਾ ਕਹਿਣ ਲੱਗਾ, ਕਹਿੰਦਾ ਬਾਬਾ ਮੈਂ ਮੰਜ਼ਿਲ ਤੇ ਪਹੁੰਚਣ ਵਾਸਤੇ ਮਨ ਬਣਾ ਕੇ ਆਇਆ। ਤੇ ਮਹਾਰਾਜ ਕਹਿਣ ਲੱਗੇ ਜੇ ਮੰਜ਼ਿਲ ਤੇ ਪਹੁੰਚਣਾ ਨਾ, ਫਿਰ ਘੋੜੀ ਤੋਂ ਉਤਰਨ ਦੀ ਲੋੜ ਨਹੀਂ, ਇਹ ਘੋੜੀ ਦੀ ਲਗਾਮ ਅਸਾਂ ਦੇ ਹੱਥ ਵਿੱਚ ਦੇ ਦੇ। ਹੁਣ ਸਤਿਗੁਰੂ ਨੇ ਘੋੜੀ ਦੀ ਲਗਾਮ ਫੜੀ ਤੇ ਅਗਲਵਾਂਢੀ ਹੋ ਤੁਰੇ ਤੇ ਲਿਆ ਕੇ ਘੋੜੀ ਜਿਹੜੀ ਸੀ ਨਾ ਜਿਹਦੇ ਤੇ Bhai Lehna Ji ਚੜ੍ਹੇ ਹੋਏ ਸਨ, ਇਹ ਲਿਆ ਕੇ ਕਰਤਾਰਪੁਰ ਸਾਹਿਬ ਦੀ ਧਰਮਸ਼ਾਲ ਦੇ ਬਾਹਰ ਖਿਲਾਰ ਦਿੱਤੀ। ਕੁਝ ਮਿੰਟ ਲੰਘੇ, ਗੁਰੂ ਨਾਨਕ ਸਾਹਿਬ ਮਹਾਰਾਜ ਸਵੱਛ ਬਸਤਰ ਪਾ ਕੇ ਆ ਕੇ ਤੇ ਉਸ ਕਰਤਾਰਪੁਰ ਸਾਹਿਬ ਵਾਲੀ ਧਰਮਸ਼ਾਲ ਦੇ ਵਿੱਚ ਬਹਿ ਗਏ। ਜਿਵੇਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਮਾਨੋ ਗੁਰੂ ਨਾਨਕ ਦੇਵ ਪਾਤਸ਼ਾਹ ਹਾਜ਼ਰ ਨੇ ਤੇ ਜਿਵੇਂ ਤੁਸੀਂ ਬੈਠੇ ਹੋ ਇਦਾਂ ਹੀ ਸੰਗਤ ਉਦੋਂ ਕਰਤਾਰਪੁਰ ਸਾਹਿਬ ਦੀ ਧਰਮਸ਼ਾਲ ਵਿੱਚ ਬਾਬੇ ਨਾਨਕ ਦੇ ਚਰਨਾਂ 'ਚ ਜੁੜ ਕੇ ਬੈਠੀ ਹੋਈ ਤੇ ਵਿੱਚੇ Bhai Lehna Ji ਬੈਠੇ ਨੇ। Bhai Lehna Ji ਨੇ ਜਦੋਂ ਵੇਖਿਆ ਵੀ ਇਹ ਤਾਂ ਉਹੀ ਬਾਬਾ ਹੈ ਜਿਹੜਾ ਮੇਰੀ ਘੋੜੀ ਦੀ ਲਗਾਮ ਫੜ ਕੇ ਮੈਨੂੰ ਇਸ ਧਰਤੀ ਤੱਕ ਲੈ ਕੇ ਆਇਆ। Bhai Lehna Ji ਸੰਗਤ ਵਿੱਚੋਂ ਉੱਠ ਖਲੋਤੇ ਤੇ ਉੱਠ ਕੇ ਕਹਿਣ ਲੱਗੇ, ਮਹਾਰਾਜ ਕਿਰਪਾ ਕਰਿਓ, ਮੇਰੀ ਹੋਈ ਅਵਗਿਆ ਲਈ, ਮੇਰੀ ਭੁੱਲ ਲਈ ਮੈਨੂੰ ਮਾਫ ਕਰ ਦਿਓ। ਮਹਾਰਾਜ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਭਾਈ ਮਾਫੀ ਕਾਹਦੀ? ਤੇ ਮਹਾਰਾਜ ਨੇ ਨਾਲ ਹੀ ਸ਼ਬਦ ਵਰਤਿਆ, ਕਹਿਣ ਲੱਗੇ ਤੂੰ ਲੈਣਾ ਏ ਤੇ ਅਸੀਂ ਦੇਣਾ ਏ, ਤੇ ਲੈਣ ਵਾਲੇ ਹਮੇਸ਼ਾ ਘੋੜਿਆਂ ਤੇ ਹੀ ਚੜ੍ਹ ਕੇ ਆਇਆ ਕਰਦੇ ਨੇ। ਦੂਸਰਾ ਬਚਨ ਮਹਾਰਾਜ ਨੇ ਬੜਾ ਕਮਾਲ ਦਾ ਕਿਹਾ, ਕਹਿਣ ਲੱਗੇ ਲਹਿਣਿਆ ਤੂੰ ਆਪਣੀ ਘੋੜੀ ਦੀ ਲਗਾਮ ਅਸਾਂ ਦੇ ਹੱਥ ਵਿੱਚ ਦਿੱਤੀ। ਇਹ ਜਨਮ ਸਾਖੀ ਦੇ ਬੋਲ ਨੇ। ਤੈਂ ਘੋੜੀ ਦੀ ਲਗਾਮ ਅਸਾਂ ਦੇ ਹੱਥ ਵਿੱਚ ਦਿੱਤੀ, ਅਸਾਂ ਨੇ ਤੈਨੂੰ ਗੁਰੂ ਮਿਲਾ ਦਿੱਤਾ। ਐਸ ਭਰੀ ਸਭਾ ਦੇ ਵਿੱਚ ਤੇਰੇ ਨਾਲ ਵਾਅਦਾ ਕਰਦੇ ਆਂ, ਜਿਸ ਦਿਨ Man di lagam ਅਸਾਂ ਦੇ ਹੱਥ ਵਿੱਚ ਦੇਂਗਾ ਨਾ, ਇਸੇ ਧਰਤੀ ਤੋਂ ਤੈਨੂੰ ਪਰਮਾਤਮਾ ਦਾ ਰੂਪ ਬਣਾ ਕੇ ਤੋਰਾਂਗੇ।
ਸਾਧ ਸੰਗਤ ਜੀ, ਮਨ ਦੀ ਸਾਰੀ ਖੇਡ ਹੈ। ਸੁਖਮਨੀ ਸਾਹਿਬ ਆਪਾਂ ਰੋਜ਼ ਪੜ੍ਹਦੇ ਹਾਂ, ਬੜੇ ਗੁਰਸਿੱਖ ਨੇ ਜਿਹੜੇ ਰੋਜ਼ ਪਾਠ ਕਰਦੇ ਨੇ। ਮਹਾਰਾਜ ਕਹਿੰਦੇ ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਇਹ ਕਾਰਜ ਰਾਸ ਉਹਦੇ ਹੋਣੇ ਨੇ ਜਿਹਨੇ ਮਨ ਨੂੰ ਵੇਚਿਆ ਵਾ। ਹੁਣ ਜਿਹੜੀ ਚੀਜ਼ ਗਹਿਣੇ ਰੱਖੀਏ ਉਹਦੇ ਤੇ ਦਾਅਵਾ ਹੋ ਸਕਦਾ ਵੀ ਮੈਂ ਛਡਾ ਲੈਣੀ ਆ। ਜਿਹੜੀ ਚੀਜ਼ ਉਧਾਰੀ ਲਈਏ ਜਾਂ ਦਈਏ ਉਹਦੇ ਤੇ ਦਾਅਵਾ ਹੋ ਸਕਦਾ ਵੀ ਉਧਾਰੀ ਆ। ਪਰ ਜਦੋਂ ਆਪਾਂ ਬੈ ਹੀ ਕਰ ਦਈਏ ਕੋਈ ਚੀਜ਼, ਤੇ ਜਿਹੜਾ ਸਾਧ ਸੰਗਤ ਜੀ ਵੇਚੀ ਹੋਈ ਚੀਜ਼ ਤੇ ਦਾਅਵਾ ਰੱਖੇ ਨਾ, ਉਹਨੂੰ ਪਿੰਡ ਦੇ ਪਰੇ ਦੇ ਵਿੱਚ ਸਿਆਣੇ ਬੰਦੇ ਸਿਆਣਾ ਨਹੀਂ ਕਹਿੰਦੇ, ਉਹ ਕਹਿੰਦੇ ਨਾਲੇ ਤਾਂ ਵੇਚ ਦਿੱਤੀ ਤੇ ਨਾਲੇ ਉਹਦੇ ਤੇ ਦਾਅਵਾ ਰੱਖਦਾ ਹੈ। ਇਹ ਮਨ ਗੁਰੂ ਦੇ ਚਰਨਾਂ 'ਚ ਰੱਖਦੇ, ਵੇਚਦੇ, ਇਹਨੂੰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਆ। ਕਹਿੰਦੇ ਜਦੋਂ ਮਨ ਨੂੰ ਗੁਰੂ ਅੱਗੇ ਵੇਚ ਦਵੇਂਗਾ ਨਾ, ਤੇ ਮੈਂ ਲਿਖ ਕੇ ਦੇ ਦਿੰਨਾ ਵੀ ਤਿਸ ਸੇਵਕ ਕੇ ਕਾਰਜ ਰਾਸ, ਤੇਰੇ ਸਾਰੇ ਕਾਰਜ ਰਾਸ ਹੋਣਗੇ। ਇਹਦਾ ਮਤਲਬ ਭਰ ਜਵਾਨੀ 'ਚ 1532 ਤੋਂ ਲੈ ਕੇ 1539 ਤੱਕ 7 ਸਾਲ Bhai Lehna Ji ਨੇ ਸੇਵਾ ਕੀਤੀ ਤੇ ਇੱਕ ਦਿਨ ਫਿਰ ਗੁਰੂ ਬਣਾ ਕੇ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ ਖਡੂਰ ਸਾਹਿਬ ਵੱਲ ਤੋਰਿਆ। ਤੇ ਜਦੋਂ ਖਡੂਰ ਦੇ ਵਿੱਚ ਗੁਰੂ ਬਣ ਕੇ ਆਏ ਨਾ, ਤੇ ਭੈਣਾਂ ਬਹੁਤ ਵੱਡੀ ਗਿਣਤੀ 'ਚ ਬੈਠੀਆਂ ਨੇ। ਭੈਣੋ, ਇੱਕੋ ਹੀ ਸਿੱਖ ਔਰਤ ਹੈ ਜਿਹਦਾ ਨਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਆਇਆ ਹੈ। ਅੱਜ ਕੋਈ ਤੁਹਾਨੂੰ ਸਵਾਲ ਕਰੇ ਨਾ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਕਿਸੇ ਸਿੱਖ ਔਰਤ ਦਾ ਨਾਂ ਹੈ, ਤੇ ਉਹ ਨਾਂ ਹੈ ਮਾਤਾ ਖੀਵੀ ਦਾ। ਤੇ ਮਾਤਾ ਖੀਵੀ ਸੁਪਤਨੀ ਸੀ। ਕਈ ਵਾਰ ਨਾ ਅਸੀਂ ਸ਼ਬਦ ਵਰਤਦੇ ਹਾਂ ਧਰਮ ਸੁਪਤਨੀ, ਇਹਦਾ ਮਤਲਬ ਵੀ ਇੱਕ ਧਰਮ ਸੁਪਤਨੀ ਹੁੰਦੀ ਆ ਤੇ ਧਰਮ ਤੋਂ ਬਿਨਾਂ ਫਿਰ ਇੱਥੇ ਸ਼ਬਦ ਮੈਂ ਵਰਤਣਾ ਨਹੀਂ ਚਾਹੁੰਦਾ, ਇਹ ਸ਼ਬਦ ਨਾ ਵਰਤਿਆ ਕਰੋ। ਧਰਮ ਸੁਪਤਨੀ ਕੋਈ ਸ਼ਬਦ ਨਹੀਂ ਗੁਰਮਤ ਦੇ ਵਿੱਚ। ਗੁਰਮਤ ਦੇ ਵਿੱਚ ਕੇਵਲ ਤੇ ਕੇਵਲ ਸੁਪਤਨੀ ਸ਼ਬਦ ਆ। ਔਰ ਸਾਧ ਸੰਗਤ ਜੀ, ਮੈਂ ਆਪ ਜੀ ਦੇ ਚਰਨਾਂ 'ਚ ਬੇਨਤੀ ਕਰਾਂ ਵੀ ਜਿਹੜੀ ਸੁਪਤਨੀ ਸੀ ਨਾ ਮਾਤਾ ਖੀਵੀ, ਇਹਨੇ ਹੱਥ ਜੋੜ ਕੇ ਗੁਰੂ ਅੰਗਦ ਸਾਹਿਬ ਅੱਗੇ ਇੱਕ ਬੇਨਤੀ ਕੀਤੀ। ਕਹਿਣ ਲੱਗੀ, ਸਿਰ ਦੇ ਸਾਈਂ ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਬਾਬੇ ਨਾਨਕ ਦੇ ਘਰ ਚੋਂ ਬੜੀਆਂ ਬਖਸ਼ਿਸ਼ਾਂ ਲੈ ਕੇ ਆਏ ਹੋ, ਤੇ ਕਿਰਪਾ ਕਰਦੇ ਮੇਰੇ ਲਈ ਵੀ ਕੋਈ ਬਖਸ਼ਿਸ਼ ਲੈ ਆਉਂਦੇ। ਗਿਆਨੀ ਗਿਆਨ ਸਿੰਘ ਕਹਿੰਦੇ ਨੇ ਕਿ ਮਹਾਰਾਜ Guru Angad Dev Ji ਫਿਰ ਜਿੱਥੇ ਲੰਗਰ ਬਣਦਾ ਸੀ ਉੱਥੇ ਗਏ, ਤੇ ਜਿਹੜੇ ਕੜਛੇ ਨਾਲ ਲੰਗਰ ਤਿਆਰ ਕੀਤਾ ਜਾ ਰਿਹਾ ਨਾ, ਇਹ ਕੜਛਾ ਲਿਆ ਕੇ ਮਾਤਾ ਜੀ ਦੇ ਹੱਥ ਵਿੱਚ ਦਿੱਤਾ ਤੇ ਨਾਲ ਇੱਕ ਗੱਲ ਕਹੀ। ਕਹਿਣ ਲੱਗੇ, ਖੀਵੀ ਜੀ, ਅੱਜ ਤੋਂ ਬਾਅਦ ਆਪਾਂ ਦੋਵੇਂ ਹੀ ਬਾਬੇ ਨਾਨਕ ਦੇ ਘਰ ਦੇ ਲਾਂਗਰੀ ਬਣ ਕੇ ਸੇਵਾ ਕਰਾਂਗੇ। ਮਾਤਾ ਜੀ ਕਹਿਣ ਲੱਗੇ, ਲਾਂਗਰੀ? ਪਾਤਸ਼ਾਹ ਕਹਿਣ ਲੱਗੇ, ਹਾਂ ਲਾਂਗਰੀ। ਮਹਾਰਾਜ ਕਹਿੰਦੇ, ਮੈਂ ਜਿੰਨਾ ਚਿਰ ਇਸ ਧਰਤੀ ਤੇ ਰਵਾਂਗਾ ਮੈਂ ਸ਼ਬਦ ਦਾ ਲੰਗਰ ਚਲਾਵਾਂਗਾ, ਤੇ ਜਿੰਨਾ ਚਿਰ ਤੁਸੀਂ ਰਹੋਗੇ ਤੁਸੀਂ ਦੁਨਿਆਵੀ ਲੰਗਰ ਚਲਾਓਗੇ। ਤੇ ਵੇਖਿਓ ਫਿਰ ਬਾਬੇ ਨਾਨਕ ਦੇ ਘਰ ਦੀਆਂ ਰਹਿਮਤਾਂ ਜੁਗਾਂ ਜੁਗੰਤਰਾਂ ਤੱਕ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਨਾ ਹੀ ਕਦੇ ਸ਼ਬਦ ਦੇ ਲੰਗਰ ਚੋਂ ਕਮੀ ਆਵੇਗੀ ਤੇ ਨਾ ਹੀ ਕਦੇ ਦੁਨਿਆਵੀ ਲੰਗਰ ਦੇ ਵਿੱਚ ਕਮੀ ਆਵੇਗੀ।
ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਨੇ, ਆ ਜਿਹੜਾ ਲੰਗਰ ਆਪਾਂ ਟਿਕ ਕੇ ਛਕ ਰਹੇ ਨਾ ਬਹਿ ਕੇ, ਇਹਦੇ ਬਾਰੇ ਗੁਰੂ ਸਾਹਿਬ ਕਹਿੰਦੇ ਆ, ਲੰਗਰ ਚੱਲੈ ਗੁਰ ਸ਼ਬਦ ਹਰ, ਤੋਟ ਨਾ ਆਵੀਂ ਖੱਟੀਐ, ਖਰਚੇ ਦਿੱਤ ਖਸਮ ਦੀ, ਆਪ ਖਹਿੰਦੀ ਖੈਰ ਦਬੱਟੀਐ, ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝੱਟੀਐ। ਤੇ ਇਸ ਲੰਗਰ ਬਾਰੇ ਕਿਹਾ, ਤੁਧ ਡਿੱਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਤੇ ਜਿਹੜਾ ਬਾਹਰ ਲੰਗਰ ਚੱਲੂਗਾ, ਇਸ ਲੰਗਰ ਬਾਰੇ ਕਹਿੰਦੇ ਨੇ, ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਕਿਆਲੀ। ਤੇ ਇਹ ਲੰਗਰ ਦੀ ਬਖਸ਼ਿਸ਼ ਆ ਕਿ ਤੁਸੀਂ ਕਿਤੇ ਬਣਾ ਕੇ ਵੇਖ ਲਓ, ਕਿੰਨੀ ਸੰਗਤ ਤੁਰੀ ਆਵੇ, ਪਤਾ ਹੀ ਨਹੀਂ ਵੀ ਰਸਤਾਂ ਬਸਤਾਂ ਕਿੱਥੋਂ ਤੁਰੀਆਂ ਆਉਂਦੀਆਂ ਨੇ। ਉਹ ਪੁਰਾਣੇ ਸਿੰਘ ਅਰਦਾਸ ਕਰਦੇ ਹੁੰਦੇ ਸੀ ਨਾ ਲੰਗਰ ਛਕ ਕੇ ਕਿ ਮਹਾਰਾਜ ਰਸਤਾਂ ਬਸਤਾਂ ਦਰਗਾਹੋਂ ਭੇਜੀ। ਇਹ ਸੱਚਮੁੱਚ ਹੀ ਗੁਰੂ ਨਾਨਕ ਦੇ ਪਿਤਾ ਦੇ 20 ਰੁਪਈਆਂ ਦੀ ਕਰਾਮਾਤ ਹੈ ਕਿ ਇਹ ਜਿਹੜੀਆਂ ਰਸਤਾਂ ਬਸਤਾਂ ਨੇ, ਇਹ ਦਰਗਾਹ ਤੋਂ ਹੀ ਆਉਂਦੀਆਂ ਨੇ। ਲੰਗਰ ਲਾ ਕੇ ਵੇਖ ਲਓ, ਕਦੇ ਕਮੀ ਨਹੀਂ ਆਉਂਦੀ। ਸਾਧ ਸੰਗਤ ਜੀ, ਮੈਂ ਪਿਤਾ ਦੇ 20 ਰੁਪਈਏ ਤਾਂ ਕਿਹਾ ਕਿ ਇਹ ਲੰਗਰ ਜਿੰਨਾ ਵੀ ਹੈ ਪੱਕਦਾ ਹੈ, ਇਹਦੀ ਸ਼ੁਰੂਆਤ ਗੁਰੂ ਨਾਨਕ ਸਾਹਿਬ ਨੇ ਭੁੱਖੇ ਸਾਧੂਆਂ ਨੂੰ ਲੰਗਰ ਛਕਾ ਕੇ ਕੀਤੀ, ਉਹਨਾਂ ਦੇ ਵਰਤ ਤੜਾਏ ਤੇ ਉਹਨਾਂ ਨੂੰ ਗੁਰਮਤਿ ਦੇ ਪਾਂਧੀ ਬਣਾਇਆ।